ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਪ੍ਰਭਾਤੀ ਮਹੱਲਾ ਤੀਜਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਵਿਰਲਾ ਕੋਈ ਬੂਝੈ, ਸਬਦੇ ਰਹਿਆ ਸਮਾਈ। ਨਾਮ ਰਤੇ ਸਦਾ ਸੁਖ ਪਾਵੈ, ਸਾਚ ਰਹੈ ਲਿਵ ਲਾਈ। ਹਰ ਹਰ ਨਾਮ ਜਪੋ ਜਨ ਭਾਈ, ਗੁਰ ਪ੍ਰਸਾਦ ਮਨ ਅਸਥਿਰ ਹੋਵੈ। ਅਨਦਿਨ ਹਰ ਰਸ ਰਿਹਾ ਘਾਈ ਰਹਾਉ। ਅਨਦਿਨ ਭਗਤ ਕਰੋ ਦਿਨ ਰਾਤੀ, ਇਸ ਜੁਗ ਕਾ ਲਾਹਾ ਭਾਈ। ਸਦਾ ਜਨ ਨਿਰਮਲ ਮੈਲ ਨ ਲਾਗੈ, ਸਚ ਨਾਮ ਚਿਤ ਲਾਈ। ਸੁਖ ਸਿੰਗਾਰ ਸਤਿਗੁਰੂ ਦਿਖਾਇਆ, ਨਾਮ ਵੱਡੀ ਵਡਿਆਈ। ਅਖੁੱਟ ਭੰਡਾਰ ਭਰੇ ਕਦੇ ਤੋਟ ਨ ਆਵੈ, ਸਦਾ ਹਰ ਸੇਵੋ ਭਾਈ। ਆਪੇ ਕਰਤਾ ਜਿਸਨੋ ਦੇਵੈ, ਤਿਸ ਵਸੈ ਮਨ ਆਈ। ਨਾਨਕ ਨਾਮ ਧਿਆਏ ਸਦਾ ਤੂੰ, ਸਤਿਗੁਰੂ ਦੀਆ ਦਿਖਾਈ। ਪ੍ਰਭਾਤੀ ਮਹੱਲਾ ਤੀਜਾ। ਨਿਰਗੁਣਿਆਰੇ ਕੋ ਬਖਸ਼ ਲੈ ਸੁਆਮੀ, ਆਪੇ ਲੇਹੁ ਮਿਲਾਈ। ਤੂੰ ਬੇਅੰਤ ਤੇਰਾ ਅੰਤ ਨ ਪਾਇਆ, ਸਬਦੇ ਦੇਹੁ ਬੁਝਾਈ। ਹਰ ਜੀਉ ਤੁਧ ਵਿਟੋਂ ਬਲ ਜਾਈ, ਤਨ ਮਨ ਅਰਪੀ ਤੁਧ ਆਗੈ ਰਾਖੋ, ਸਦਾ ਰਹਾ ਸਰਣਾਈ ਰਹਾਉ। ਆਪਣੇ ਭਾਣੇ ਵਿੱਚ ਸਦਾ ਰੱਖ ਸੁਆਮੀ, ਹਰ ਨਾਮੋ ਦੇ ਵਡਿਆਈ। ਪੂਰੇ ਗੁਰ ਤੇ ਭਾਣਾ ਜਾਪੈ, ਅਨਦਿਨ ਸਹਿਜ ਸਮਾਈ। ਤੇਰੈ ਭਾਣੈ ਭਗਤ ਜੇ ਤੁਧ ਭਾਵੈ, ਆਪੇ ਬਖਸ਼ ਮਿਲਾਈ। ਤੇਰੈ ਭਾਣੈ ਸਦਾ ਸੁਖ ਪਾਇਆ, ਗੁਰ ਤ੍ਰਿਸ਼ਨਾ ਅਗਨ ਬੁਝਾਈ। ਜੋ ਤੂੰ ਕਰੈ ਸੋ ਹੋਵੈ ਕਰਤੇ, ਅਵਰ ਨ ਕਰਨਾ ਜਾਈ। ਨਾਨਕ ਨਾਵੈ ਜੇਵਡ ਅਵਰ ਨ ਦਾਤਾ, ਪੂਰੇ ਗੁਰ ਤੇ ਪਾਈ। ਪ੍ਰਭਾਤੀ ਮਹੱਲਾ ਤੀਜਾ। ਗੁਰਮੁਖ ਹਰ ਸਲਾਹਿਆ ਜਿਨਾ, ਤਿਨ ਸਲਾਹੇ ਹਰ ਜਾਤਾ। ਵਿੱਚੋਂ ਭਰਮ ਗਿਆ ਹੈ ਦੂਜਾ, ਗੁਰ ਕੈ ਸ਼ਬਦ ਪਛਾਤਾ। ਹਰ ਜੀਉ ਤੂੰ ਮੇਰਾ ਇਕ ਸੋਈ, ਤੁਧ ਜਪੀ ਤੁਧੈ ਸਲਾਹੀ। ਗਤ ਮਤ ਤੁਝ ਤੇ ਹੋਈ ਰਹਾਉ। ਗੁਰਮੁਖ ਸਾਲਾਹਨ ਸੇ ਸਾਦ ਪਾਇਨ, ਮੀਠਾ ਅੰਮ੍ਰਿਤ ਸਾਰ। ਸਦਾ ਮੀਠਾ ਕਦੇ ਨ ਫੀਕਾ, ਗੁਰ ਸਬਦੀ ਵਿਚਾਰ। ਜਿਨ ਮੀਠਾ ਲਾਇਆ ਸੋਈ ਜਾਣੈ, ਤਿਸ ਵਿਟੋਂ ਬਲ ਜਾਈ। ਸ਼ਬਦ ਸਲਾਈ ਸਦਾ ਸੁਖ ਦਾਤਾ, ਵਿੱਚੋਂ ਆਪ ਗਵਾਈ। ਸਤਿਗੁਰ ਮੇਰਾ ਸਦਾ ਹੈ ਦਾਤਾ, ਜੋ ਇੱਛੈ ਸੋ ਫਲ ਪਾਏ। ਨਾਨਕ ਨਾਮ ਮਿਲੈ ਵਡਿਆਈ, ਗੁਰ ਸਬਦੀ ਸਚ ਪਾਏ। ਪ੍ਰਭਾਤੀ ਮਹੱਲਾ ਤੀਜਾ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਤੂੰ ਰਾਖਣ ਜੋਗ। ਤੁਧ ਜੇਵੜ ਮੈਂ ਅਵਰ ਨ ਸੂਝੈ, ਨਾ ਕੋ ਹੋਆ ਨ ਹੋਗ। ਹਰ ਜੀਉ ਸਦਾ ਤੇਰੀ ਸਰਣਾਈ, ਜਿਉ ਭਾਵੈ ਤਿਉ ਰਾਖੋ ਮੇਰੇ ਸੁਆਮੀ, ਇਹ ਤੇਰੀ ਵਡਿਆਈ ਰਹਾਉ। ਜੋ ਤੇਰੀ ਸਰਣਾਈ ਹਰ ਜੀਉ, ਤਿਨ ਕੀ ਕਰੈ ਪ੍ਰਿਤਪਾਲ। ਆਪ ਕਿਰਪਾ ਕਰ ਰਾਖੋ ਹਰ ਜੀਉ, ਪੋਹਿ ਨ ਸਕੈ ਜਮ ਕਾਲ। ਤੇਰੀ ਸਰਣਾਈ ਸੱਚੀ ਹਰ ਜੀਉ, ਨਾ ਉਹ ਘਟੈ ਨ ਜਾਏ। ਜੋ ਹਰ ਛੋੜ ਦੂਜੈ ਭਾਇ ਲਾਗੈ, ਉਹ ਜੰਮੈ ਤੈ ਮਰ ਜਾਏ। ਜੋ ਤੇਰੀ ਸਰਣਾਈ ਹਰ ਜੀਉ, ਤਿਨਾ ਦੂਖ ਭੂਖ ਕਿਛ ਨਾਹੇ। ਨਾਨਕ ਨਾਮ ਸਲਾਹੇ ਸਦਾ ਤੂੰ, ਸੱਚੈ ਸ਼ਬਦ ਸਮਾਏ। ਪ੍ਰਭਾਤੀ ਮਹੱਲਾ ਤੀਜਾ।
ਗੁਰਮੁਖ ਹਰਿ ਜੀਉ ਸਦਾ ਧਿਆਵੋ ਜਬ ਲਗ ਜੀਅ ਪ੍ਰਾਨ। ਗੁਰ ਸਬਦੀ ਮਨ ਨਿਰਮਲ ਹੋਵਾ ਚੂਕਾ ਮਨ ਅਭਿਮਾਨ। ਸਫਲ ਜਨਮ ਤਿਸ ਪ੍ਰਾਨੀ ਕੇਰਾ ਹਰਿ ਕੈ ਨਾਮ ਸਮਾਨ। ਮੇਰੇ ਮਨ ਗੁਰ ਕੀ ਸਿੱਖ ਸੁਣੀਜੈ, ਹਰਿ ਕਾ ਨਾਮ ਸਦਾ ਸੁਖ ਦਾਤਾ, ਸਹਿਜੇ ਹਰਿ ਰਸ ਪੀਜੈ। ਰਹਾਉ। ਮੂਲ ਪਛਾਣਨ ਤਿਨ ਨਿਜ ਘਰ ਵਾਸਾ, ਸਹਿਜੇ ਹੀ ਸੁਖ ਹੋਈ। ਗੁਰ ਕੈ ਸ਼ਬਦ ਕਮਲ ਪ੍ਰਗਾਸਿਆ, ਹਉਮੈ ਦੁਰਮਤਿ ਖੋਈ। ਸਭਨਾ ਮੈ ਏਕੋ ਸਚ ਵਰਤੈ, ਗੁਰ ਵਿਰਲਾ ਬੂਝੈ ਕੋਈ। ਗੁਰਮਤਿ ਮਨ ਨਿਰਮਲ ਹੋਵਾ, ਅੰਮ੍ਰਿਤ ਤਤ ਬਖਾਨੈ। ਹਰਿ ਕਾ ਨਾਮ ਸਦਾ ਮਨ ਵਸਿਆ, ਵਿੱਚ ਮਨ ਹੀ ਮਨ ਮਾਨੈ। ਸਦ ਬਲਿਹਾਰੀ ਗੁਰ ਆਪਣੇ ਭੇਟੋ ਜਿਤ ਆਤਮ ਰਾਮ ਪਛਾਨੈ। ਮਾਨਸ ਜਨਮ ਸਤਿਗੁਰੂ ਨਾ ਸੇਵਿਆ, ਬਿਰਥਾ ਜਨਮ ਗਵਾਇਆ। ਨਦਰ ਕਰੇ ਤਾਂ ਸਤਿਗੁਰ ਮੇਲੇ, ਸਹਿਜੇ ਸਹਿਜ ਸਮਾਇਆ। ਨਾਨਕ ਨਾਮ ਮਿਲੈ ਵਡਿਆਈ, ਪੂਰੈ ਭਾਗ ਧਿਆਇਆ। ਪ੍ਰਭਾਤੀ ਮਹੱਲਾ ਤੀਜਾ। ਆਪੇ ਭਾਂਤ ਬਣਾਏ ਬਹੁ ਰੰਗੀ, ਸਿਸ਼ਟ ਉਪਾਏ ਪ੍ਰਭ ਖੇਲ ਕੀਆ। ਕਰ ਕਰ ਵੇਖੈ ਕਰੇ ਕਰਾਏ, ਸਰਬ ਜੀਆਂ ਨੂੰ ਰਿਜਕ ਦੀਆ। ਕਲੀ ਕਾਲ ਮੈ ਰਵਿਆ ਰਾਮ, ਘਟ ਘਟ ਪੂਰ ਰਹਿਆ ਪ੍ਰਭ ਏਕੋ। ਗੁਰਮੁਖ ਪ੍ਰਗਟ ਹਰ ਹਰ ਨਾਮ। ਰਹਾਉ। ਗੁਪਤਾ ਨਾਮ ਵਰਤੈ ਵਿਚ ਕਲਯੁਗ, ਘਟ ਘਟ ਹਰਿ ਭਰਪੂਰ ਰਿਹਾ। ਨਾਮ ਰਤਨ ਤਿਨਾ ਹਿਰਦੈ ਪ੍ਰਗਟਿਆ, ਨਾਮ ਰਤਨ ਤਿਨਾ ਹਿਰਦੈ ਪ੍ਰਗਟਿਆ, ਜੋ ਗੁਰ ਸਰਣਾਈ ਭਜ ਪਿਆ। ਇੰਦਰੀ ਪੰਚ ਪਚੇ ਵਸ ਆਣੈ, ਖਿਮਾ ਸੰਤੋਖ ਗੁਰਮੁਖ ਪਾਵੈ। ਸੋ ਧੰਨ ਧੰਨ ਹਰਿ ਜਨ ਵਡ ਪੂਰਾ, ਜੋ ਭੈ ਬੈਰਾਗ ਹਰਿ ਗੁਣ ਗਾਵੈ। ਗੁਰ ਤੇ ਮੋਹ ਫੇਰੇ ਜੇ ਕੋਈ, ਗੁਰ ਕਾ ਕਿਹਾ ਨ ਚਿਤ ਧਰੈ। ਕਰ ਚਾਰ ਬੋ ਸੰਪੋ ਸੰਚੈ, ਜੋ ਕਿਛ ਕਰੈ ਸੋ ਨਰਕ ਪਰੈ। ਏਕੋ ਸ਼ਬਦ ਏਕੋ ਪ੍ਰਭ ਵਰਤੈ, ਸਭ ਏਕਸ ਤੇ ਉਤਪਤ ਚੱਲੈ। ਨਾਨਕ ਗੁਰਮੁਖ ਮੇਲ ਮਿਲਾਏ, ਗੁਰਮੁਖ ਹਰਿ ਹਰਿ ਜਾਇ ਰਲੈ। ਏਕੋ ਸ਼ਬਦ ਏਕੋ ਪ੍ਰਭ ਵਰਤੈ, ਸਭ ਏਕਸ ਤੇ ਉਤਪਤ ਚੱਲੈ। ਨਾਨਕ ਗੁਰਮੁਖ ਮੇਲ ਮਿਲਾਏ, ਗੁਰਮੁਖ ਹਰਿ ਹਰਿ ਜਾਇ ਰਲੈ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।